ਮੈਂ ਫਰੀਦਕੋਟ ਹਲਕੇ ਦੀ ਗੱਲ ਕਰਨੀ ਹੈ। ਉੱਥੋਂ ਹੰਸਰਾਜ ਬੀਜੇਪੀ ਦੇ ਕੈਂਡੀਡੇਟ ਨੇ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਗਾਲੀ ਗਲੋਚ ਹੋ ਰਿਹਾ। ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਹੈ, ਹੰਸਰਾਜ ਇੱਕ ਰਾਜ ਗਾਇਕ ਹੈ, ਉਹਦੇ ਫੈਨ ਬਹੁਤ ਨੇ, ਉਹਨੂੰ ਚਾਹਣ ਵਾਲੇ ਬਹੁਤ ਨੇ। ਪਿੰਡਾਂ ਦੇ ਵਿੱਚ ਜਿੰਨਾ ਵੀ ਤੁਸੀਂ ਹੰਸਰਾਜ ਦਾ ਵਿਰੋਧ ਕਰੋਗੇ ਨਾ, ਉਦੋਂ ਜ਼ਿਆਦਾ ਉਹ ਸਟਰੋਂਗ ਹੋ ਰਿਹਾ, ਕਿਉਂਕਿ ਉਹ ਖੁਸ਼ ਮਿਜਾਜ ਜਿਹਾ ਬੰਦਾ ਹੈ। ਜਿਹੜੀ ਗੱਲ ਕਹਿੰਦਾ ਹੁੰਦਾ ਤਕਰੀਬਨ ਤਕਰੀਬਨ ਉਹ ਫਕੀਰੀ ਸੁਭਾਅ ਦੇ ਨਾਲ ਕਹਿ ਜਾਂਦਾ। ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਉਹ ਕਹਿੰਦੇ ਮੈਂ ਤਾਂ ਇੱਕ ਵਾਰੀ ਜਿੱਦ ਵਿਆਹੁਣੀ ਸੀ, ਮੁੜ ਕੇ ਮੈਂ ਵੋਟਾਂ ਨਹੀਂ ਮੰਗਣੀਆਂ। ਉਹਦਾ ਕਾਰਨ ਕੀ ਹੈ? ਮਨੁੱਖ ਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਮੈਂ ਕੋਈ ਸਫਾਈ ਨਹੀਂ ਦੇ ਰਿਹਾ, ਕਿਉਂਕਿ ਉਹ ਰਾਜਨੀਤੀ ਦੀਆਂ ਗੱਲਾਂ ਘੱਟ ਕਰਦੇ ਨੇ। ਨਹੀਂ, ਰਾਜਨੀਤਿਕ ਲੋਕ ਤਾਂ ਘੁਮਾ ਦਿੰਦੇ ਨੇ ਉਂਗਲਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਰੀਦਕੋਟ ਹਲਕੇ ਦੀ ਗੱਲ ਕਰਨੀ ਹੈ। ਉੱਥੋਂ ਹੰਸਰਾਜ ਬੀਜੇਪੀ ਦੇ ਕੈਂਡੀਡੇਟ ਨੇ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਗਾਲੀ ਗਲੋਚ ਹੋ ਰਿਹਾ। ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਹੈ, ਹੰਸਰਾਜ ਇੱਕ ਰਾਜ ਗਾਇਕ ਹੈ, ਉਹਦੇ ਫੈਨ ਬਹੁਤ ਨੇ, ਉਹਨੂੰ ਚਾਹਣ ਵਾਲੇ ਬਹੁਤ ਨੇ। ਪਿੰਡਾਂ ਦੇ ਵਿੱਚ ਜਿੰਨਾ ਵੀ ਤੁਸੀਂ ਹੰਸਰਾਜ ਦਾ ਵਿਰੋਧ ਕਰੋਗੇ ਨਾ, ਉਦੋਂ ਜ਼ਿਆਦਾ ਉਹ ਸਟਰੋਂਗ ਹੋ ਰਿਹਾ, ਕਿਉਂਕਿ ਉਹ ਖੁਸ਼ ਮਿਜਾਜ ਜਿਹਾ ਬੰਦਾ ਹੈ। ਜਿਹੜੀ ਗੱਲ ਕਹਿੰਦਾ ਹੁੰਦਾ ਤਕਰੀਬਨ ਤਕਰੀਬਨ ਉਹ ਫਕੀਰੀ ਸੁਭਾਅ ਦੇ ਨਾਲ ਕਹਿ ਜਾਂਦਾ। ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਉਹ ਕਹਿੰਦੇ ਮੈਂ ਤਾਂ ਇੱਕ ਵਾਰੀ ਜਿੱਦ ਵਿਆਹੁਣੀ ਸੀ, ਮੁੜ ਕੇ ਮੈਂ ਵੋਟਾਂ ਨਹੀਂ ਮੰਗਣੀਆਂ। ਉਹਦਾ ਕਾਰਨ ਕੀ ਹੈ? ਮਨੁੱਖ ਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਮੈਂ ਕੋਈ ਸਫਾਈ ਨਹੀਂ ਦੇ ਰਿਹਾ, ਕਿਉਂਕਿ ਉਹ ਰਾਜਨੀਤੀ ਦੀਆਂ ਗੱਲਾਂ ਘੱਟ ਕਰਦੇ ਨੇ। ਨਹੀਂ, ਰਾਜਨੀਤਿਕ ਲੋਕ ਤਾਂ ਘੁਮਾ ਦਿੰਦੇ ਨੇ ਉਂਗਲਾਂ ਤੇ, ਉਹ ਪਾਣੀ ਪੈਰ ਤੇ ਪੈਣ ਨਹੀਂ ਦਿੰਦੇ। ਪਰ ਉਹ ਤਾਂ ਫਿਰ ਵੀ ਉਹ ਸੁਭਾਅ ਦਾ ਬੰਦਾ ਹੈ, ਜਿਹੜੀ ਅੱਜ ਗੱਲ ਕਹਿਤੀ ਕੱਲ੍ਹ ਨੂੰ ਉਹਨੇ ਹੋਰ ਕਹਿ ਦੇਣੀ ਹੈ। ਜਾਣੀ ਕਿ ਇਹ ਸੁਭਾਅ ਦੇ ਵਿੱਚ ਨੇਚਰਲੀ ਹੁੰਦਾ। ਪਰ ਅਸੀਂ ਮਜ਼ਾਕ ਬਣਾਉਂਦੇ ਹਾਂ, ਮੀਡੀਆ ਵਾਲੇ ਦਲਾਲ ਬਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਕੱਲ੍ਹ ਉਹਦੀ ਕੋਈ ਗੱਲਬਾਤ ਸੁਣੀ, ਉਹ ਕਹਿਣ ਲੱਗੇ, ਕਹਿੰਦੇ ਮੇਰਾ ਵਿਰੋਧ ਕਿਉਂ ਕੀਤਾ ਜਾ ਰਿਹਾ, ਮੇਰੇ ਪੇਸ਼ ਮੇਰੇ ਮਗਰ ਇਹ ਕਿਸਾਨ ਜਥੇਬੰਦੀਆਂ ਵਾਲੇ ਕਿਉਂ ਪਏ ਹੋਏ ਨੇ? ਉਹ ਕਹਿੰਦਾ ਕਹਿੰਦਾ ਮੈਂ ਫਰੀਦਕੋਟ ਤੇ ਆਇਆ ਜਿੱਤਣ ਵਾਸਤੇ, ਫਰੀਦਕੋਟ ਤੋਂ ਮੈਂ ਜਿੱਤ ਕੇ ਜਾਣਾ। ਹੁਣ ਗਰਾਊਂਡ ਲੈਵਲ ਤੇ ਜਿਹੜਾ ਮੀਡੀਆ ਰਿਪੋਰਟਿੰਗ ਕਰ ਰਿਹਾ, ਉਹ ਕਹਿਣ ਲੱਗੇ ਜੀ ਹੰਸਰਾਜ ਤਾਂ ਸਭ ਤੋਂ ਪਿੱਛੇ ਹੈ, ਉਹ ਪਤਾ ਨਹੀਂ ਕਿਹਨੂੰ ਕਿਹਨੂੰ ਜਿਤਾਈ ਜਾਂਦੇ ਆ। ਪਰ ਜਦੋਂ ਮੇਰੀ ਗੱਲ ਤੁਸੀਂ ਸੁਣੋਗੇ ਨਾ, ਮੈਨੂੰ ਵੀ ਬਹੁਤੇ ਗਾਲਾਂ ਹੀ ਕੱਢਦੇ ਹੁੰਦੇ ਆ। ਇੱਕ ਗੱਲ ਚੇਤੇ ਰੱਖਿਓ, ਖਰਗੋਸ਼ ਤੇ ਕਛੂਏ ਵਾਲੀ ਤੁਸੀਂ ਖਾਣੀ ਕਹਾਣੀ ਸੁਣੀ ਹੋਣੀ ਹੈ, ਖਰਗੋਸ਼ ਤੇ ਕਛੂਏ ਵਾਲੀ। ਤੇ ਖਰਗੋਸ਼ ਨੂੰ ਇਹ ਸੀ ਕਿ ਮੈਂ ਤਾਂ ਛੇਤੀ ਦੌੜ ਦੇ ਵਿੱਚ ਅੱਗੇ ਲੰਘ ਜਾਣਾ, ਤੇ ਕਛੂਏ ਤੇ ਕਿਸੇ ਨੇ ਯਕੀਨ ਨਹੀਂ ਕੀਤਾ ਸੀ। ਤੇ ਖਰਗੋਸ਼ ਜਿਹੜਾ ਸੀ ਨਾ, ਉਹ ਕਹਿੰਦੇ ਰਾਹ ਦੇ ਵਿੱਚ ਟਿਕ ਕੇ ਬਹਿ ਗਿਆ ਕਿ ਕੋਈ ਨਹੀਂ, ਮੈਂ ਤਾਂ ਚਾਰ ਛਾਲਾਂ ਹੀ ਮਾਰਨੀਆਂ ਨੇ, ਅੱਗੇ ਲੰਘ ਜੂ। ਪਰ ਖਰਗੋਸ਼ ਉੱਥੇ ਹਾਰ ਗਿਆ ਸੀ, ਕਛੂਆ ਜਿੱਤ ਗਿਆ ਸੀ। ਸਲੋ ਚੱਲਦਾ ਸੀ, ਉਹ ਚੱਲਦਾ ਗਿਆ। ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਹੜੇ ਫਰੀਦਕੋਟ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ ਕਿ ਮੈਂ ਮਾਨਸਾ ਦੇ ਵਿੱਚ ਬੈਠਾ ਹੋਇਆ ਜਾਂ ਮੈਂ ਚੰਡੀਗੜ੍ਹ ਵਿੱਚ ਬੈਠਾ ਹੋਇਆ, ਲੁਧਿਆਣੇ ਵਿੱਚ ਬੈਠਾ ਹੋਇਆ, ਅੰਮ੍ਰਿਤਸਰ ਵਿੱਚ ਬੈਠਾ ਹੋਇਆ, ਕਿਤੇ ਬੈਠਾ ਹੋਇਆ ਮੈਂ ਗੱਲ ਕਰਦਾ, ਸਾਰੇ ਪੰਜਾਬ ਦੀ ਮੈਂ ਗੱਲ ਕੀਤੀ ਹੈ, ਇਕੱਲੇ ਹੰਸਰਾਜ ਦੀ ਗੱਲ ਨਹੀਂ ਕੀਤੀ। ਜਿੰਨੇ ਬੀਜੇਪੀ ਦੇ ਕੈਂਡੀਡੇਟ ਨੇ ਮੈਂ ਸਾਰਿਆਂ ਦੀ ਗੱਲ ਕੀਤੀ ਹੈ। ਪਰ ਜੇ ਕੋਈ ਮੇਰੇ ਕੋਲੋਂ ਪੁੱਛੇ ਕਿ ਫਰੀਦਕੋਟ ਤੇ ਕੀ ਹੋ ਰਿਹਾ, ਇਹਨੂੰ ਯਕੀਨ ਥੋੜ੍ਹੀ ਕਰਨਾ ਕਿਸੇ ਨੇ। ਕਹਿਣਗੇ ਇਹ ਤਾਂ ਬਾਬਾ ਕਮਲਾ ਹੋ ਗਿਆ। ਬਾਬਿਆਂ ਨੂੰ ਹਮੇਸ਼ਾ ਕਮਲੇ ਕਹਿੰਦੇ ਹੁੰਦੇ ਆ। ਕਮਲੇ ਨਹੀਂ ਹੋਏ, ਬਾਣੀ ਪੜ੍ਹਨ ਵਾਲੇ, ਬਾਣੀ ਸੁਣਨ ਵਾਲੇ ਬੰਦੇ ਕਮਲੇ ਨਹੀਂ ਹੁੰਦੇ। ਤੇ ਚਲੋ ਕੋਈ ਨਹੀਂ, ਜਿਹਨੇ ਕਮਲਾ ਕਹਿਣਾ ਕਮਲਾ ਕਹਿ ਦਿਓ, ਕੋਈ ਪਰਵਾਹ ਨਹੀਂ। ਪਰ ਹੰਸਰਾਜ ਹੰਸ ਜੀ ਫਰੀਦਕੋਟ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਨੇ। ਤੁਸੀਂ ਕਮਾਲ ਮੰਨ ਜਾਓਗੇ ਵੀ ਐਡੀ ਵੱਡੀ ਲੀਡ ਉਹਨਾਂ ਦੀ ਫਰੀਦਕੋਟ ਦੇ ਵਿੱਚੋਂ ਹੈ, ਇਹ ਰਿਕਾਰਡ ਟੁੱਟੂਗਾ। ਹੰਸਰਾਜ ਜੀ ਫਰੀਦਕੋਟ ਤੋਂ ਰਿਕਾਰਡ ਤੋੜ ਕੇ ਜਿੱਤਣਗੇ, ਚੇਤੇ ਰੱਖ ਲਿਓ ਮੇਰੀ ਗੱਲ। ਕਿਉਂਕਿ ਜਿਹੜਾ ਸੋਨਾ ਹੁੰਦਾ ਨਾ, ਕਠਾਲੇ ਵਿੱਚ ਪਾ ਕੇ ਜਿੰਨਾ ਉਹਨੂੰ ਸੇਕਿਆ ਜਾਵੇ, ਤਾ ਦਿੱਤਾ ਜਾਵੇ, ਓਨਾ ਨਿਖਰ ਕੇ ਸਾਹਮਣੇ ਆਉਂਦਾ। ਵਿਰੋਧਤਾ ਜਦੋਂ ਹੁੰਦੀ ਹੈ ਨਾ, ਤੇ ਬੰਦਾ ਸੁਚੇਤ ਹੁੰਦਾ, ਚੁਕੰਨਾ ਹੁੰਦਾ। ਜਦੋਂ ਮੈਂ ਆਪਣੀ ਗੱਲ ਕਰਦਾ, ਮੈਂ ਕਹਿੰਦਾ ਸਵਾਦ ਹੀ ਫੇਰ ਆਉਂਦਾ ਜੇ ਪੰਜ ਸੱਤ ਲੱਖ ਬੰਦਾ ਵਿਰੋਧ ਕਰਦਾ ਹੋਵੇ। ਜਦੋਂ ਸੱਥ ਵਿੱਚੋਂ ਲੰਘੀਦਾ ਨਾ, ਅੱਧਾ ਘੰਟਾ ਲੋਕ ਸੱਥ ਵਿੱਚ ਖੜੇ ਗੱਲਾਂ ਕਰਦੇ ਰਹਿਣ ਵੀ ਇੱਥੋਂ ਦੀ ਲੰਘਿਆ ਕੌਣ ਹੈ, ਸਵਾਦ ਫੇਰ ਆਉਂਦਾ। ਜੇ ਕੋਈ ਚੇਤਾ ਹੀ ਨਾ ਕਰੇ ਤੇ ਉਹ ਜ਼ਿੰਦਗੀ ਕੋਈ ਹੁੰਦੀ ਹੈ? ਜ਼ਿੰਦਗੀ ਵਿਰੋਧ ਵਾਲੇ ਬੰਦੇ ਦੀ ਹੈ ਉੱਥੇ। ਚਲੋ ਮੈਂ ਬਹੁਤੀ ਲੰਮੀ ਚੌੜੀ ਗੱਲ ਨਾ ਕਰਾਂ। ਜਥੇਬੰਦੀਆਂ ਵਾਲੇ ਜਿੰਨਾ ਵੀ ਵਿਰੋਧ ਕਰਨਗੇ ਨਾ, ਹੰਸਰਾਜ ਦੀ ਓਡੀ ਵੱਡੀ ਲੀਡ ਹੋ ਰਹੀ ਹੈ। ਇਹ ਮੈਂ ਆਪਣੀ ਫਿਤਰਤ ਦੇ ਨਾਲ ਹਿੱਕ ਠੋਕ ਕੇ ਕਹਿ ਰਿਹਾ, ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਰੀਦਕੋਟ ਹਲਕੇ ਦੀ ਗੱਲ ਕਰਨੀ ਹੈ। ਉੱਥੋਂ ਹੰਸਰਾਜ ਬੀਜੇਪੀ ਦੇ ਕੈਂਡੀਡੇਟ ਨੇ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਗਾਲੀ ਗਲੋਚ ਹੋ ਰਿਹਾ।
ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਹੈ, ਹੰਸਰਾਜ ਇੱਕ ਰਾਜ ਗਾਇਕ ਹੈ, ਉਹਦੇ ਫੈਨ ਬਹੁਤ ਨੇ, ਉਹਨੂੰ ਚਾਹਣ ਵਾਲੇ ਬਹੁਤ ਨੇ। ਪਿੰਡਾਂ ਦੇ ਵਿੱਚ ਜਿੰਨਾ ਵੀ ਤੁਸੀਂ ਹੰਸਰਾਜ ਦਾ ਵਿਰੋਧ ਕਰੋਗੇ ਨਾ, ਉਦੋਂ ਜ਼ਿਆਦਾ ਉਹ ਸਟਰੋਂਗ ਹੋ ਰਿਹਾ, ਕਿਉਂਕਿ ਉਹ ਖੁਸ਼ ਮਿਜਾਜ ਜਿਹਾ ਬੰਦਾ ਹੈ। ਜਿਹੜੀ ਗੱਲ ਕਹਿੰਦਾ ਹੁੰਦਾ ਤਕਰੀਬਨ ਤਕਰੀਬਨ ਉਹ ਫਕੀਰੀ ਸੁਭਾਅ ਦੇ ਨਾਲ ਕਹਿ ਜਾਂਦਾ। ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਉਹ ਕਹਿੰਦੇ ਮੈਂ ਤਾਂ ਇੱਕ ਵਾਰੀ ਜਿੱਦ ਵਿਆਹੁਣੀ ਸੀ, ਮੁੜ ਕੇ ਮੈਂ ਵੋਟਾਂ ਨਹੀਂ ਮੰਗਣੀਆਂ। ਉਹਦਾ ਕਾਰਨ ਕੀ ਹੈ? ਮਨੁੱਖ ਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਮੈਂ ਕੋਈ ਸਫਾਈ ਨਹੀਂ ਦੇ ਰਿਹਾ, ਕਿਉਂਕਿ ਉਹ ਰਾਜਨੀਤੀ ਦੀਆਂ ਗੱਲਾਂ ਘੱਟ ਕਰਦੇ ਨੇ। ਨਹੀਂ, ਰਾਜਨੀਤਿਕ ਲੋਕ ਤਾਂ ਘੁਮਾ ਦਿੰਦੇ ਨੇ ਉਂਗਲਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਰੀਦਕੋਟ ਹਲਕੇ ਦੀ ਗੱਲ ਕਰਨੀ ਹੈ। ਉੱਥੋਂ ਹੰਸਰਾਜ ਬੀਜੇਪੀ ਦੇ ਕੈਂਡੀਡੇਟ ਨੇ ਇਲੈਕਸ਼ਨ ਲੜ ਰਹੇ ਨੇ ਤੇ ਉਹਨਾਂ ਦਾ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਪਿੰਡਾਂ ਦੇ ਵਿੱਚ ਵੜਨ ਨਹੀਂ ਦਿੰਦੇ, ਗਾਲੀ ਗਲੋਚ ਹੋ ਰਿਹਾ। ਇੱਕ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਹੈ, ਹੰਸਰਾਜ ਇੱਕ ਰਾਜ ਗਾਇਕ ਹੈ, ਉਹਦੇ ਫੈਨ ਬਹੁਤ ਨੇ, ਉਹਨੂੰ ਚਾਹਣ ਵਾਲੇ ਬਹੁਤ ਨੇ। ਪਿੰਡਾਂ ਦੇ ਵਿੱਚ ਜਿੰਨਾ ਵੀ ਤੁਸੀਂ ਹੰਸਰਾਜ ਦਾ ਵਿਰੋਧ ਕਰੋਗੇ ਨਾ, ਉਦੋਂ ਜ਼ਿਆਦਾ ਉਹ ਸਟਰੋਂਗ ਹੋ ਰਿਹਾ, ਕਿਉਂਕਿ ਉਹ ਖੁਸ਼ ਮਿਜਾਜ ਜਿਹਾ ਬੰਦਾ ਹੈ। ਜਿਹੜੀ ਗੱਲ ਕਹਿੰਦਾ ਹੁੰਦਾ ਤਕਰੀਬਨ ਤਕਰੀਬਨ ਉਹ ਫਕੀਰੀ ਸੁਭਾਅ ਦੇ ਨਾਲ ਕਹਿ ਜਾਂਦਾ। ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਉਹ ਕਹਿੰਦੇ ਮੈਂ ਤਾਂ ਇੱਕ ਵਾਰੀ ਜਿੱਦ ਵਿਆਹੁਣੀ ਸੀ, ਮੁੜ ਕੇ ਮੈਂ ਵੋਟਾਂ ਨਹੀਂ ਮੰਗਣੀਆਂ। ਉਹਦਾ ਕਾਰਨ ਕੀ ਹੈ? ਮਨੁੱਖ ਦੇ ਜੀਵਨ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਮੈਂ ਕੋਈ ਸਫਾਈ ਨਹੀਂ ਦੇ ਰਿਹਾ, ਕਿਉਂਕਿ ਉਹ ਰਾਜਨੀਤੀ ਦੀਆਂ ਗੱਲਾਂ ਘੱਟ ਕਰਦੇ ਨੇ। ਨਹੀਂ, ਰਾਜਨੀਤਿਕ ਲੋਕ ਤਾਂ ਘੁਮਾ ਦਿੰਦੇ ਨੇ ਉਂਗਲਾਂ ਤੇ, ਉਹ ਪਾਣੀ ਪੈਰ ਤੇ ਪੈਣ ਨਹੀਂ ਦਿੰਦੇ। ਪਰ ਉਹ ਤਾਂ ਫਿਰ ਵੀ ਉਹ ਸੁਭਾਅ ਦਾ ਬੰਦਾ ਹੈ, ਜਿਹੜੀ ਅੱਜ ਗੱਲ ਕਹਿਤੀ ਕੱਲ੍ਹ ਨੂੰ ਉਹਨੇ ਹੋਰ ਕਹਿ ਦੇਣੀ ਹੈ। ਜਾਣੀ ਕਿ ਇਹ ਸੁਭਾਅ ਦੇ ਵਿੱਚ ਨੇਚਰਲੀ ਹੁੰਦਾ, ਪਰ ਅਸੀਂ ਮਜ਼ਾਕ ਬਣਾਉਂਦੇ ਹਾਂ, ਮੀਡੀਆ ਵਾਲੇ ਦਲਾਲ ਬਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਆ। ਮੈਂ ਕੱਲ੍ਹ ਉਹਦੀ ਕੋਈ ਗੱਲਬਾਤ ਸੁਣੀ, ਉਹ ਕਹਿਣ ਲੱਗੇ, ਕਹਿੰਦੇ ਮੇਰਾ ਵਿਰੋਧ ਕਿਉਂ ਕੀਤਾ ਜਾ ਰਿਹਾ, ਮੇਰੇ ਪੇਸ਼ ਮੇਰੇ ਮਗਰ ਇਹ ਕਿਸਾਨ ਜਥੇਬੰਦੀਆਂ ਵਾਲੇ ਕਿਉਂ ਪਏ ਹੋਏ ਨੇ? ਉਹ ਕਹਿੰਦਾ ਕਹਿੰਦਾ ਮੈਂ ਫਰੀਦਕੋਟ ਤੇ ਆਇਆ ਜਿੱਤਣ ਵਾਸਤੇ, ਫਰੀਦਕੋਟ ਤੋਂ ਮੈਂ ਜਿੱਤ ਕੇ ਜਾਣਾ। ਹੁਣ ਗਰਾਊਂਡ ਲੈਵਲ ਤੇ ਜਿਹੜਾ ਮੀਡੀਆ ਰਿਪੋਰਟਿੰਗ ਕਰ ਰਿਹਾ, ਉਹ ਕਹਿਣ ਲੱਗੇ ਜੀ ਹੰਸਰਾਜ ਤਾਂ ਸਭ ਤੋਂ ਪਿੱਛੇ ਹੈ।
ਉਹ ਪਤਾ ਨਹੀਂ ਕਿਹਨੂੰ ਕਿਹਨੂੰ ਜਿਤਾਈ ਜਾਂਦੇ ਆ। ਪਰ ਜਦੋਂ ਮੇਰੀ ਗੱਲ ਤੁਸੀਂ ਸੁਣੋਗੇ ਨਾ, ਮੈਨੂੰ ਵੀ ਬਹੁਤੇ ਗਾਲਾਂ ਹੀ ਕੱਢਦੇ ਹੁੰਦੇ ਆ। ਇੱਕ ਗੱਲ ਚੇਤੇ ਰੱਖਿਓ, ਖਰਗੋਸ਼ ਤੇ ਕਛੂਏ ਵਾਲੀ ਤੁਸੀਂ ਖਾਣੀ ਕਹਾਣੀ ਸੁਣੀ ਹੋਣੀ ਹੈ, ਖਰਗੋਸ਼ ਤੇ ਕਛੂਏ ਵਾਲੀ। ਤੇ ਖਰਗੋਸ਼ ਨੂੰ ਇਹ ਸੀ ਕਿ ਮੈਂ ਤਾਂ ਛੇਤੀ ਦੌੜ ਦੇ ਵਿੱਚ ਅੱਗੇ ਲੰਘ ਜਾਣਾ, ਤੇ ਕਛੂਏ ਤੇ ਕਿਸੇ ਨੇ ਯਕੀਨ ਨਹੀਂ ਕੀਤਾ ਸੀ। ਤੇ ਖਰਗੋਸ਼ ਜਿਹੜਾ ਸੀ ਨਾ, ਉਹ ਕਹਿੰਦੇ ਰਾਹ ਦੇ ਵਿੱਚ ਟਿਕ ਕੇ ਬਹਿ ਗਿਆ ਕਿ ਕੋਈ ਨਹੀਂ, ਮੈਂ ਤਾਂ ਚਾਰ ਛਾਲਾਂ ਹੀ ਮਾਰਨੀਆਂ ਨੇ, ਅੱਗੇ ਲੰਘ ਜੂ। ਪਰ ਖਰਗੋਸ਼ ਉੱਥੇ ਹਾਰ ਗਿਆ ਸੀ, ਕਛੂਆ ਜਿੱਤ ਗਿਆ ਸੀ। ਸਲੋ ਚੱਲਦਾ ਸੀ, ਉਹ ਚੱਲਦਾ ਗਿਆ। ਮੈਂ ਜਿਹੜੀ ਬੇਨਤੀ ਕਰਨੀ ਹੈ, ਜਿਹੜੇ ਫਰੀਦਕੋਟ ਦੇ ਲੋਕ ਨੇ ਉਹਨਾਂ ਨੂੰ ਬੇਨਤੀ ਹੈ ਕਿ ਮੈਂ ਮਾਨਸਾ ਦੇ ਵਿੱਚ ਬੈਠਾ ਹੋਇਆ ਜਾਂ ਮੈਂ ਚੰਡੀਗੜ੍ਹ ਵਿੱਚ ਬੈਠਾ ਹੋਇਆ, ਲੁਧਿਆਣੇ ਵਿੱਚ ਬੈਠਾ ਹੋਇਆ, ਅੰਮ੍ਰਿਤਸਰ ਵਿੱਚ ਬੈਠਾ ਹੋਇਆ, ਕਿਤੇ ਬੈਠਾ ਹੋਇਆ ਮੈਂ ਗੱਲ ਕਰਦਾ, ਸਾਰੇ ਪੰਜਾਬ ਦੀ ਮੈਂ ਗੱਲ ਕੀਤੀ ਹੈ, ਇਕੱਲੇ ਹੰਸਰਾਜ ਦੀ ਗੱਲ ਨਹੀਂ ਕੀਤੀ। ਜਿੰਨੇ ਬੀਜੇਪੀ ਦੇ ਕੈਂਡੀਡੇਟ ਨੇ ਮੈਂ ਸਾਰਿਆਂ ਦੀ ਗੱਲ ਕੀਤੀ ਹੈ। ਪਰ ਜੇ ਕੋਈ ਮੇਰੇ ਕੋਲੋਂ ਪੁੱਛੇ ਕਿ ਫਰੀਦਕੋਟ ਤੇ ਕੀ ਹੋ ਰਿਹਾ, ਇਹਨੂੰ ਯਕੀਨ ਥੋੜ੍ਹੀ ਕਰਨਾ ਕਿਸੇ ਨੇ। ਕਹਿਣਗੇ ਇਹ ਤਾਂ ਬਾਬਾ ਕਮਲਾ ਹੋ ਗਿਆ। ਬਾਬਿਆਂ ਨੂੰ ਹਮੇਸ਼ਾ ਕਮਲੇ ਕਹਿੰਦੇ ਹੁੰਦੇ ਆ। ਕਮਲੇ ਨਹੀਂ ਹੋਏ, ਬਾਣੀ ਪੜ੍ਹਨ ਵਾਲੇ, ਬਾਣੀ ਸੁਣਨ ਵਾਲੇ ਬੰਦੇ ਕਮਲੇ ਨਹੀਂ ਹੁੰਦੇ। ਤੇ ਚਲੋ ਕੋਈ ਨਹੀਂ, ਜਿਹਨੇ ਕਮਲਾ ਕਹਿਣਾ ਕਮਲਾ ਕਹਿ ਦਿਓ, ਕੋਈ ਪਰਵਾਹ ਨਹੀਂ। ਪਰ ਹੰਸਰਾਜ ਹੰਸ ਜੀ ਫਰੀਦਕੋਟ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਰਹੇ ਨੇ। ਤੁਸੀਂ ਕਮਾਲ ਮੰਨ ਜਾਓਗੇ ਵੀ ਐਡੀ ਵੱਡੀ ਲੀਡ ਉਹਨਾਂ ਦੀ ਫਰੀਦਕੋਟ ਦੇ ਵਿੱਚੋਂ ਹੈ, ਇਹ ਰਿਕਾਰਡ ਟੁੱਟੂਗਾ। ਹੰਸਰਾਜ ਜੀ ਫਰੀਦਕੋਟ ਤੋਂ ਰਿਕਾਰਡ ਤੋੜ ਕੇ ਜਿੱਤਣਗੇ, ਚੇਤੇ ਰੱਖ ਲਿਓ ਮੇਰੀ ਗੱਲ। ਕਿਉਂਕਿ ਜਿਹੜਾ ਸੋਨਾ ਹੁੰਦਾ ਨਾ, ਕਠਾਲੇ ਵਿੱਚ ਪਾ ਕੇ ਜਿੰਨਾ ਉਹਨੂੰ ਸੇਕਿਆ ਜਾਵੇ, ਤਾ ਦਿੱਤਾ ਜਾਵੇ, ਓਨਾ ਨਿਖਰ ਕੇ ਸਾਹਮਣੇ ਆਉਂਦਾ। ਵਿਰੋਧਤਾ ਜਦੋਂ ਹੁੰਦੀ ਹੈ ਨਾ, ਤੇ ਬੰਦਾ ਸੁਚੇਤ ਹੁੰਦਾ, ਚੁਕੰਨਾ ਹੁੰਦਾ। ਜਦੋਂ ਮੈਂ ਆਪਣੀ ਗੱਲ ਕਰਦਾ, ਮੈਂ ਕਹਿੰਦਾ ਸਵਾਦ ਹੀ ਫੇਰ ਆਉਂਦਾ ਜੇ ਪੰਜ ਸੱਤ ਲੱਖ ਬੰਦਾ ਵਿਰੋਧ ਕਰਦਾ ਹੋਵੇ। ਜਦੋਂ ਸੱਥ ਵਿੱਚੋਂ ਲੰਘੀਦਾ ਨਾ, ਅੱਧਾ ਘੰਟਾ ਲੋਕ ਸੱਥ ਵਿੱਚ ਖੜੇ ਗੱਲਾਂ ਕਰਦੇ ਰਹਿਣ ਵੀ ਇੱਥੋਂ ਦੀ ਲੰਘਿਆ ਕੌਣ ਹੈ, ਸਵਾਦ ਫੇਰ ਆਉਂਦਾ। ਜੇ ਕੋਈ ਚੇਤਾ ਹੀ ਨਾ ਕਰੇ ਤੇ ਉਹ ਜ਼ਿੰਦਗੀ ਕੋਈ ਹੁੰਦੀ ਹੈ? ਜ਼ਿੰਦਗੀ ਵਿਰੋਧ ਵਾਲੇ ਬੰਦੇ ਦੀ ਹੈ ਉੱਥੇ। ਚਲੋ ਮੈਂ ਬਹੁਤੀ ਲੰਮੀ ਚੌੜੀ ਗੱਲ ਨਾ ਕਰਾਂ। ਜਥੇਬੰਦੀਆਂ ਵਾਲੇ ਜਿੰਨਾ ਵੀ ਵਿਰੋਧ ਕਰਨਗੇ ਨਾ, ਹੰਸਰਾਜ ਦੀ ਓਡੀ ਵੱਡੀ ਲੀਡ ਹੋ ਰਹੀ ਹੈ। ਇਹ ਮੈਂ ਆਪਣੀ ਫਿਤਰਤ ਦੇ ਨਾਲ ਹਿੱਕ ਠੋਕ ਕੇ ਕਹਿ ਰਿਹਾ, ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।